Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਕਰਦੇ ਹਾਂ ਜੀ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ। ਖਾਸ ਕਰਕੇ ਅਗਰ ਤੁਸੀਂ ਪੰਜਾਬੀ ਦੇ, ਪੋਲੀਟੀਕਲ ਸਾਇੰਸ ਦੇ ਜਾਂ ਫਿਰ ਹਿਸਟਰੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਇਸ ਚੈਨਲ ਦੇ ਉੱਪਰ ਤੁਹਾਨੂੰ ਇਹਨਾਂ ਸਾਰੀਆਂ ਹੀ ਵੀਡੀਓਜ਼ ਦੇ ਨਾਲ ਰਿਲੇਟਡ ਲੈਕਚਰਸ ਮਿਲ ਜਾਣਗੇ। ਓਕੇ, ਤਾਂ ਤੁਸੀਂ ਚਾਹੋ ਤਾਂ ਪਲੇਲਿਸਟ ਦੇ ਵਿੱਚ ਜਾ ਕੇ ਔਰ ਆਪਣੇ ਇਹ ਵਾਲੇ ਲੈਕਚਰਸ ਦੇਖ ਸਕਦੇ ਹੋ। ਔਰ ਇਹਨਾਂ ਦਿਨਾਂ ਦੇ ਵਿੱਚ ਜੋ ਸਾਡੀ 9:15 ਵਜੇ ਲਾਈਵ ਕਲਾਸ ਹੁੰਦੀ ਹੈ, ਉਸ ਦੇ ਵਿੱਚ ਅਸੀਂ ਸਪੈਸੀਫਿਕ ਕਰ ਰਹੇ ਹਾਂ DSSSB ਦੇ ਕੋਰਸ ਨੂੰ, ਰਾਈਟ? DSSSB ਦਾ ਪੇਪਰ ਜਲਦੀ ਹੀ ਆਉਣ ਵਾਲਾ ਆ, ਇਸ ਕਰਕੇ ਇਸ ਪੇਪਰ ਦੇ ਨਾਲ ਰਿਲੇਟਡ ਜਿਹੜੀਆਂ ਵੀਡੀਓਜ਼ ਨੇ ਉਹ ਰਾਤ ਨੂੰ 9:15 ਵਜੇ ਆਪਾਂ ਕਰਦੇ ਹਾਂ। ਐਂਡ 3-4 ਡੇਜ਼ ਬਾਅਦ ਇਸ ਵਾਰੀ ਐਕਚੁਅਲੀ ਆਪਾਂ ਸੈਸ਼ਨ ਨੂੰ ਜੁਆਇਨ ਕਰ ਰਹੇ ਹਾਂ, ਰਾਈਟ? ਐਂਡ I ਨੋ ਕਿ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਬਟ ਬਸ ਕੁਛ ਇੱਦਾਂ ਦੇ ਅਨਅਵੋਇਡੇਬਲ ਸਰਕਮਸਟੈਂਸਿਸ ਹੋ ਜਾਂਦੇ ਨੇ ਕਈ ਵਾਰੀ ਕਿ ਜਿਹਦੇ ਕਰਕੇ ਕਲਾਸ ਲੈਣਾ ਪੋਸੀਬਲ ਨਹੀਂ ਹੋ ਪਾਉਂਦਾ, ਰਾਈਟ? ਬਟ ਫਿਰ ਵੀ ਮੇਰੀ ਟਰਾਈ ਰਹਿੰਦੀ ਹੈ ਕਿ ਜਿਸ ਦਿਨ ਵੀ ਮੇਰੇ ਕੋਲ ਟਾਈਮ ਹੋਏ, ਮੈਂ ਤੁਹਾਡੇ ਲਈ ਜ਼ਰੂਰ ਅਵੇਲੇਬਲ ਰਵਾਂ ਇਨ ਦਾ ਲੈਕਚਰ। ਓਕੇ, ਤਾਂ ਅੱਜ ਆਪਾਂ ਐਕਚੁਅਲੀ ਕਰਤਾਰ ਸਿੰਘ ਦੁੱਗਲ ਨੂੰ ਕਰਨ ਵਾਲੇ ਹਾਂ, ਆਲਰਾਈਟ? ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਮਾਸਟਰ ਕੇਡਰ ਦਾ, ਲੈਕਚਰਰ ਦਾ, DSSSB ਦਾ ਜਾਂ ਫਿਰ ਹਰਿਆਣਾ ਦਾ PCS exam, ਐਦਾਂ ਦਾ ਕੋਈ ਵੀ ਐਗਜ਼ਾਮ ਪ੍ਰਪੇਅਰ ਕਰਦਾ ਪਿਆ, ਚਾਹੇ ਉਹ ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ ਜਾਂ ਪੰਜਾਬੀ ਦਾ, ਤਾਂ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਆਈ ਮੀਨ ਡੀਪਲੀ ਸਟੱਡੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਪਰ। The number is 6280492562, right? ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਐਂਡ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਉੱਥੇ ਪ੍ਰੈਪਰੇਸ਼ਨ ਕਰੀਦੀ ਆ, ਰਾਈਟ? ਤੇ ਜੇਕਰ ਤੁਹਾਨੂੰ YouTube ਦੇ ਉੱਪਰ ਜਿਹੜੀਆਂ ਆਪਣੀਆਂ ਵੀਡੀਓਜ਼ ਆਉਂਦੀਆਂ, ਉਹਨਾਂ ਦੇ ਲਈ ਫਰਦਰ ਅਪਡੇਟ ਚਾਹੀਦੀ ਹੈ, ਤਾਂ Telegram ਨੂੰ ਜ਼ਰੂਰ ਜੁਆਇਨ ਕਰ ਲਓ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਵੀ YouTube ਦੇ ਉੱਪਰ ਵੀਡੀਓ ਆਊਗੀ ਤਾਂ ਟੈਲੀ ਦੇ ਉੱਪਰ ਉਸ ਦਾ ਲਿੰਕ ਜ਼ਰੂਰ ਸ਼ੇਅਰ ਹੋਊਗਾ। ਲਾਡੀ ਜੀ, ਇੱਕ ਕੰਮ ਕਰਨਾ, ਜਿਹੜਾ ਮੈਂ ਤੁਹਾਨੂੰ ਹੁਣ ਲੈਕਚਰ ਦੇ ਰਹੀ ਹਾਂ, ਇਸ ਦੇ ਡਿਸਕ੍ਰਿਪਸ਼ਨ 'ਚ ਜਾਓ, ਤੁਹਾਨੂੰ ਉੱਥੇ 10 ਘੰਟੇ ਵਾਲੀ ਮੈਰਾਥਨ, 2.5 ਘੰਟੇ ਵਾਲੀ ਗ੍ਰਾਮਰ ਦੀ ਮੈਰਾਥਨ ਔਰ 4.5 ਘੰਟੇ ਵਾਲੀ ਸੱਭਿਆਚਾਰ ਦੀ ਮੈਰਾਥਨ ਫੋਰ ਸ਼ੋਰ ਮਿਲ ਜੂਗੀ। ਓਕੇ, ਜਿੱਥੇ ਤੱਕ ਗੱਲ ਹੈ DSSSB ਦੀ ਮੈਰਾਥਨ ਦੀ, ਤਾਂ ਉਹ ਆਪਾਂ ਫੋਰ ਸ਼ੋਰ ਕਰਨ ਵਾਲੇ ਹਾਂ ਇਸ ਸੰਡੇ ਨੂੰ, ਠੀਕ ਹੈ? ਆਉਣ ਵਾਲਾ ਸੰਡੇ ਸਾਰਿਆਂ ਨੇ ਤਿਆਰ ਰਹਿਣਾ। DSSSB ਲਈ ਆਪਾਂ ਮਾਰਨਿੰਗ ਦੇ ਵਿੱਚ 10 ਜਾਂ 11 o'clock ਦੇ ਨਜ਼ਦੀਕ ਸਾਰੀ ਤਿਆਰੀ ਸਟਾਰਟ ਕਰਾਂਗੇ, ਯਾਨੀ ਕਿ ਜਿੰਨੇ ਵੀ ਆਪਾਂ ਲੈਕਚਰ ਕੀਤੇ ਹੋਣਗੇ, ਸਾਰੇ ਦੇ ਸਾਰੇ ਕੰਬਾਈਨਡ ਕਰਕੇ ਤੁਹਾਡੀ ਰਿਵੀਜ਼ਨ ਕਰਵਾ ਦੂੰਗੀ ਮੈਂ। ਓਕੇ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਸ ਸੈਸ਼ਨ ਨੂੰ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਸੋ that ਕਿ ਜਿਹੜੀ ਆਪਣੀ ਇਹ ਵਾਲੀ ਮੈਰਾਥਨ ਹੈ DSSSB ਵਾਲੀ, ਰਾਈਟ, ਇਹ ਵੀ ਪਿਛਲੀ ਮੈਰਾਥਨ ਦੀ ਤਰ੍ਹਾਂ ਹੀ ਬਹੁਤ ਜ਼ਿਆਦਾ ਸਕਸੈਸਫੁਲ ਰਹੇ। ਓਕੇ, ਚਲੋ ਸਟਾਰਟ ਕਰਦੇ ਹਾਂ ਜੀ ਫਿਰ ਅੱਜ ਦੇ ਲੈਕਚਰ ਨੂੰ, ਜਿਸ ਦੇ ਵਿੱਚ ਅਸੀਂ ਕਰਨ ਵਾਲੇ ਹਾਂ ਕਰਤਾਰ ਸਿੰਘ ਦੁੱਗਲ। ਆਲਰਾਈਟ, ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ। ਐਂਡ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਦੇ ਉੱਪਰ ਆ ਗਿਆ ਆ। ਅੱਜ ਮੈਂ ਕਲਰ ਵਗੈਰਾ ਚੇਂਜ ਨਹੀਂ ਕੀਤੇ, ਬਹੁਤ ਸਿੰਪਲ ਜੀ ਸਲਾਈਡ ਹੈ। I hope ਕਿ ਤੁਸੀਂ ਸਮਝ ਸਕਦੇ ਹੋ ਕਿ ਸਮਟਾਈਮਸ ਜਿਹੜਾ ਟਾਈਮ ਹੁੰਦਾ ਉਹ ਨਹੀਂ ਹੁੰਦਾ, right? But lecture is important, not that design and everything, ਹੈ ਨਾ, ਕਿਉਂਕਿ ਇਹ ਆਰਟ ਐਂਡ ਕਰਾਫਟ ਦੀ ਕਲਾਸ ਨਹੀਂ ਹੈ। ਓਕੇ, ਚਲੋ ਸਟਾਰਟ ਕਰਦੇ ਹਾਂ ਫਸਟ ਕੁਐਸਚਨ ਤੋਂ। ਕਰਤਾਰ ਸਿੰਘ ਦੁੱਗਲ ਦੇ ਬਾਰੇ ਦੇ ਵਿੱਚ ਤੁਸੀਂ ਸਹੀ, ਠੀਕ ਜੀ, ਪੰਜਾਬੀ, ਉਰਦੂ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਲਿਖਦਾ ਸੀ। ਨਿੱਕੀ ਕਹਾਣੀ, ਨਾਵਲ, ਨਾਟਕ, ਰੇਡੀਓ ਨਾਟਕ ਤੇ ਕਵਿਤਾ ਲਿਖੀ। ਦੋਨੋਂ ਠੀਕ ਹਨ ਜਾਂ ਫਿਰ ਦੋਨੋਂ ਹੀ ਗਲਤ ਹਨ? ਜਸਕਿਰਤ ਜੀ, ਦੇਖੋ, ਜਿੱਦਾਂ ਹੀ ਪੀਟੈਟ ਹੋ ਜਾਏਗਾ, ਉਸ ਤੋਂ ਬਾਅਦ ਜਲਦੀ ਤੋਂ ਜਲਦੀ ਨਿਊਜ਼ ਆਉਣ ਦੀ ਉਮੀਦ ਹੈਗੀ ਆ, ਇਸ ਲਈ ਤੁਸੀਂ ਆਪਣੀ ਤਿਆਰੀ ਰੱਖੋ। ਆਲਰਾਈਟ, ਪਹਿਲਾਂ ਫਿਲਹਾਲ ਪੀਟੈਟ ਹੋਏਗਾ, after that we can say anything. ਹਾਂ, ਪਹਿਲੇ ਦੇ ਲਈ ਸੀ ਬਿਲਕੁਲ ਠੀਕ ਹੈ, ਦੋਨੋਂ ਹੀ ਉੱਤਰ ਹੋਣਗੇ, ਕਿਉਂਕਿ ਇਹਨਾਂ ਨੇ ਇਹਨਾਂ ਸਾਰੀਆਂ ਭਾਸ਼ਾਵਾਂ ਦੇ ਵਿੱਚ ਲਿਖਿਆ ਹੈ, ਕੱਲੀ ਪੰਜਾਬੀ 'ਚ ਨਹੀਂ ਲਿਖਿਆ। ਓਕੇ, ਇਸ ਦੇ ਨਾਲ ਨਾਲ, <coughs> ਓਕੇ, ਨੋ ਪ੍ਰੋਬਲਮ, ਉਰਦੂ, ਹਿੰਦੀ ਐਂਡ ਅੰਗਰੇਜ਼ੀ ਦੇ ਵਿੱਚ ਵੀ ਲਿਖਦੇ ਸੀਗੇ ਤੇ ਇਹਨਾਂ ਨੇ ਇਹਨਾਂ ਸਾਰੀਆਂ ਵਿਧਾਵਾਂ ਦੇ ਵਿੱਚ ਲਿਖਿਆ ਹੈ। ਖਾਸ ਕਰਕੇ ਤੁਸੀਂ ਇੱਥੇ ਰੇਡੀਓ ਨਾਟਕ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੇਣੀ ਹੈ। ਓਕੇ, ਚਲੋ ਅੱਗੇ ਸੈਕਿੰਡ ਕੁਐਸਚਨ ਦੇਖੋ। ਕਰਤਾਰ ਸਿੰਘ ਦੁੱਗਲ ਨੇ ਕਿਸ ਗ੍ਰੰਥ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ? ਭਗਵਤ ਗੀਤਾ, ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਪਨਿਸ਼ਦ, ਰਿਗਵੇਦ। ਹਾਂਜੀ ਜੀ, ਕੁਐਸਚਨ ਨੰਬਰ 2 ਦੇ ਲਈ ਆਨਸਰ ਕਰਨਾ ਹੈ। ਕਰਤਾਰ ਸਿੰਘ ਦੁੱਗਲ ਨੇ ਕਿਸ ਗ੍ਰੰਥ ਦਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ? Yes please, A, B, C or D. Question number 2 ਦੇ ਲਈ ਆਨਸਰ ਕਰੋ, ਕੀ ਹੋਏਗਾ? ਔਰ ਐਂਡ ਤੇ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਕੁਐਸਚਨਸ ਨੇ, ਆਈ ਮੀਨ ਕਿੰਨੇ ਸਹੀ ਹੋਏ ਔਰ ਕਿੰਨੇ ਮਾਰਕਸ ਆਏ, ਇਹ ਜ਼ਰੂਰ ਦੱਸਣਾ ਹੈ। ਓਕੇ, ਆਲਰਾਈਟ, ਚਲੋ ਕੁਐਸਚਨ ਨੰਬਰ 2, ਕੀ ਆਨਸਰ ਆ ਰਿਹਾ ਜੀ ਤੁਹਾਡਾ? ਓਕੇ, ਬੀ ਆਨਸਰ ਆ ਗਿਆ। Oh wow, Satnam ji, very very good and many many congratulations, many many congratulations, really. ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਪਰਮਾਤਮਾ ਤੁਹਾਡੇ ਬਾਕੀ ਵੀ ਸੁਪਨੇ ਪੂਰੇ ਕਰੇ। ਦੂਸਰੇ ਦੇ ਲਈ ਉੱਤਰ ਬੀ ਆ ਰਿਹਾ ਹੈ, ਯਾਨੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਐਬਸੋਲੂਟਲੀ ਰਾਈਟ। ਚਲੋ ਅੱਗੇ ਦੇਖੋ ਤੀਸਰਾ ਕੁਐਸਚਨ। ਕਰਤਾਰ ਸਿੰਘ ਦੁੱਗਲ ਨੇ ਆਪਣੇ ਪ੍ਰੋਫੈਸ਼ਨਲ ਜੀਵਨ ਦੀ ਸ਼ੁਰੂਆਤ ਕਿੱਥੋਂ ਕੀਤੀ? ਆਲ ਇੰਡੀਆ ਰੇਡੀਓ ਤੋਂ, ਪੱਤਰਕਾਰੀ ਤੋਂ, ਜਲੰਧਰ ਰੇਡੀਓ ਸਟੇਸ਼ਨ ਤੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਕੁਐਸਚਨ ਨੰਬਰ 3 ਦੇ ਲਈ ਆਨਸਰ ਕਰਨਾ ਹੈ, ਕੀ ਹੋਏਗਾ? ਹੋਰ ਕਿਹੜੇ ਕਿਹੜੇ ਸਟੂਡੈਂਟਸ ਦਾ TGT clear ਹੋਇਆ? Let me ਨੋ ਜੀ। ਤੀਸਰੇ ਦੇ ਲਈ ਕੀ ਉੱਤਰ ਹੋਏਗਾ? ਸ਼ਾਬਾਸ਼। ਪ੍ਰੋਫੈਸ਼ਨਲ ਜ਼ਿੰਦਗੀ ਕਿੱਥੋਂ ਸਟਾਰਟ ਕੀਤੀ ਇਹਨਾਂ ਨੇ?
Yes, good evening dear. Hello. Okay, question number ਜ਼ਰੂਰ ਪਾਓ ਬੱਚਾ, ਉਹਦੇ ਨਾਲ ਥੋੜਾ ਜਿਹਾ ਕਲੈਰਿਟੀ ਆਂਦੀ ਹੈ ਕਿ ਤੁਸੀਂ ਕਿਸ ਕੁਐਸਚਨ ਦਾ ਆਨਸਰ ਕਰ ਰਹੇ ਹੋ। ਠੀਕ, ਚਲੋ ਤੀਸਰੇ ਦੇ ਲਈ ਏ। ਬਹੁਤ ਵਧੀਆ, ਬਹੁਤ ਵਧੀਆ, ਆਲ ਇੰਡੀਆ ਰੇਡੀਓ, ਰਾਈਟ? ਫਿਰ ਬਾਅਦ ਵਿੱਚ ਜਦੋਂ 1947 ਦੇ ਵਿੱਚ, ਲਾਈਕ ਆਜ਼ਾਦੀ ਤੋਂ ਬਾਅਦ ਇੱਧਰ ਨੂੰ ਆਏ ਸੀ, ਉਦੋਂ ਜਲੰਧਰ ਰੇਡੀਓ ਸਟੇਸ਼ਨ ਉਹਨਾਂ ਨੇ ਜੁਆਇਨ ਕੀਤਾ, ਰਾਈਟ? ਤਾਂ ਇਹ ਦੋਨੋਂ ਹੀ ਐਕਚੁਅਲੀ ਉਹਨਾਂ ਦੇ ਲਾਈਫ ਦੇ ਵਿੱਚ ਇੰਪੋਰਟੈਂਟ ਰੋਲ ਪਲੇ ਕਰਦੇ ਆ, ਪਰ ਜਿਹੜੀ ਸਟਾਰਟਿੰਗ ਹੈ ਉਹਨਾਂ ਨੇ ਪ੍ਰੋਫੈਸ਼ਨਲ ਜੀਵਨ ਦੀ, ਉਹ ਆਲ ਇੰਡੀਆ ਰੇਡੀਓ ਤੋਂ ਕੀਤੀ ਹੈ। ਓਕੇ, ਫੋਰਥ ਕੁਐਸਚਨ ਦੇਖੋ, ਕਰਤਾਰ ਸਿੰਘ ਦੁੱਗਲ ਦੇ ਹੇਠਾਂ ਵਿੱਚੋਂ ਕਿਹੜਾ ਕੰਮ ਹੈ ਜਿਸ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ? ਨੈਸ਼ਨਲ ਬੁੱਕ ਟਰਸਟ ਦੇ director, Ministry of Information and Broadcasting ਦੇ ਵਿੱਚ ਸੂਚਨਾ ਐਡਵਾਈਜ਼ਰ, ਰਾਜ ਸਭਾ ਦੇ ਮੈਂਬਰ ਜਾਂ ਸਾਰੇ? ਹਾਂਜੀ, that girl. Actually ਬੱਚਾ, ਮੈਂ ਹੁਣੇ ਹੁਣੇ ਇਹੀ ਕਿਹਾ ਕਿ ਜਦੋਂ ਆਪਣਾ ਲਾਈਕ ਪੀਟੈਟ ਹੋ ਜਾਏਗਾ ਨਾ, ਆਫਟਰ that ਆਪਾਂ ਕੁਝ ਅਜ਼ਿਊਮ ਕਰ ਸਕਦੇ ਹਾਂ, ਰਾਈਟ? ਓਕੇ, ਪੀਟੈਟ ਤੋਂ ਬਾਅਦ ਹੀ ਇਹਦੇ ਆਉਣ ਦੀ ਉਮੀਦ ਹੈ। ਓਕੇ ਜੀ, ਪਰ ਤੁਸੀਂ ਆਪਣੀ ਤਿਆਰੀ ਰੱਖਣੀ ਹੈ। ਓਕੇ, ਲਾਈਫ ਕਦੋਂ ਚਾਂਸ ਦੇ ਦਿੰਦੀ ਹੁੰਦੀ ਹੈ, ਕਦੀ ਪਤਾ ਨਹੀਂ ਚੱਲਦਾ। ਓਕੇ, ਫੋਰਥ ਲਈ ਡੀ ਬਿਲਕੁਲ ਠੀਕ ਹੈ। ਇਹਨਾਂ ਨੇ ਇਹ ਸਾਰੇ ਦੇ ਸਾਰੇ ਕੰਮ ਕੀਤੇ ਨੇ। ਓਕੇ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪੋਲੀਟੀਕਲ ਫੀਲਡ ਦੇ ਵਿੱਚ ਵੀ ਕਰਤਾਰ ਸਿੰਘ ਦੁੱਗਲ ਜਿਹੜੇ ਆ ਐਕਟਿਵ ਰਹੇ ਸੀ, ਹੈ ਨਾ? ਚਲੋ ਅੱਗੇ ਦੇਖੋ ਜੀ, ਇਹਨਾਂ ਵਿੱਚੋਂ ਕਿਹੜੀ ਕਹਾਣੀ ਦੀ ਰਚਨਾ ਕਰਤਾਰ ਸਿੰਘ ਦੁੱਗਲ ਨੇ ਕੀਤੀ ਹੈ? ਛਾਹ ਵੇਲਾ, ਸਵੇਰ ਸਾਰ, ਅਬ ਮੈਂ ਆਪਣੀ ਕਥਾ ਬਖਾਨੋ, ਨੰਗੇ ਪੈਰ। ਜੀ, ਪੰਜਵੇਂ ਦੇ ਲਈ ਕੀ ਉੱਤਰ ਹੋਏਗਾ? ਕਿਹੜੀ ਕਹਾਣੀ ਦੀ ਰਚਨਾ ਦੁੱਗਲ ਨੇ ਕੀਤੀ? ਯੈਸ ਪਲੀਜ਼, ਕੁਐਸਚਨ the number ਪਾਓ ਐਂਡ ਆਨਸਰ ਕਰੋ, ਠੀਕ? ਸਤਿ ਸ਼੍ਰੀ ਅਕਾਲ ਰੇਖਾ ਜੀ। ਯੈਸ, ਪੰਜਵੇਂ ਦੇ ਲਈ ਕੀ ਆਨਸਰ ਆਇਆ ਤੁਹਾਡਾ? Okay, I'm waiting for the answer now. B and C ਦੋ ਆਨਸਰ ਆ ਰਹੇ ਨੇ। ਬਿਲਕੁਲ, ਜਿਨ੍ਹਾਂ ਨੇ ਬੀ ਉੱਤਰ ਕੀਤਾ, ਯਾਨੀ ਕਿ ਸਵੇਰ ਸਾਰ, ਇਹ ਰਚਨਾ ਕਰਤਾਰ ਸਿੰਘ ਦੁੱਗਲ ਦੀ ਹੈ। ਸਵੇਰ ਸਾਰ ਉੱਠਦੇ ਹੀ ਸਾਨੂੰ ਕੀ ਕਰਨਾ ਚਾਹੀਦਾ ਹੈ? ਕਰਤਾਰ ਦਾ ਨਾਮ ਜਪਣਾ ਚਾਹੀਦਾ ਹੈ, ਕਰਤਾਰ ਸਿੰਘ ਦੁੱਗਲ। ਓਕੇ, ਅੱਗੇ ਛੇਵਾਂ ਪ੍ਰਸ਼ਨ ਦੇਖੋ ਜੀ, ਕਰਤਾਰ ਸਿੰਘ ਦੁੱਗਲ ਦਾ ਪਹਿਲਾ ਰੇਡੀਓ ਨਾਟਕ ਦੱਸੋ। ਮਿੱਠਾ ਪਾਣੀ, ਪੁਰਾਣੀਆਂ ਬੋਤਲਾਂ, ਦੁੱਗਲ ਦੇ ਨਾਟਕ, ਉਹ ਗਏ ਸਾਜਨ। ਇਹਦੇ ਵਿੱਚ ਤੁਹਾਡੇ ਕੋਲੋਂ ਪਹਿਲਾ ਰੇਡੀਓ ਨਾਟਕ ਪੁੱਛਿਆ ਜਾ ਰਿਹਾ ਹੈ, ਤਾਂ ਪਹਿਲਾ ਕੁਐਸਚਨ ਨੂੰ ਧਿਆਨ ਨਾਲ ਸਮਝਣਾ ਹੈ, ਉਸ ਤੋਂ ਬਾਅਦ ਆਨਸਰ ਕਰਨਾ ਹੈ, ਠੀਕ ਹੈ ਜੀ? ਤਾਂ ਛੇਵੇਂ ਦੇ ਲਈ ਆਨਸਰ ਕਰੋ, ਕੀ ਹੋਏਗਾ? A, B, C or D? Yes please.
Okay. ਛੇਵੇਂ ਦੇ ਲਈ ਤੁਹਾਡਾ ਆਨਸਰ ਏ ਆਣਾ ਸਟਾਰਟ ਹੋ ਗਿਆ ਹੈ ਔਰ ਬੀ ਵੀ ਆਇਆ। ਓਕੇ, ਤਾਂ ਇਸ ਦਾ ਉੱਤਰ ਹੋਏਗਾ ਡੀ। ਓਕੇ, ਯਾਨੀ ਕਿ ਉਹ ਗਏ ਸਾਜਨ, ਇਹ ਇਹਨਾਂ ਦਾ ਪਹਿਲਾ ਰੇਡੀਓ ਨਾਟਕ ਹੈ। ਓਕੇ, ਆਲਰਾਈਟ, ਅੱਗੇ ਦੇਖੋ ਜੀ, ਦੁੱਗਲ ਦੇ ਪਹਿਲੇ ਨਾਵਲ ਦਾ ਨਾਮ ਦੱਸੋ। ਪੁੰਨਿਆਂ ਦੀ ਰਾਤ, ਤੇਰੇ ਭਾਣੇ, ਆਂਦਰਾਂ, ਬੰਦ ਦਰਵਾਜ਼ੇ। ਯੈਸ, ਦੁੱਗਲ ਦੇ ਪਹਿਲੇ ਨਾਵਲ ਦਾ ਨਾਮ ਦੱਸੋ। Yes please. ਚਲੋ ਜੀ, ਸੱਤਵੇਂ ਦੇ ਲਈ ਕੀ ਆਨਸਰ ਆਏਗਾ? ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ ਰਣਜੋਤ ਜੀ, ਬਿਲਕੁਲ ਸਹੀ ਉੱਤਰ। Yes, question number 7. And share ਕਰੋਗੇ ਤੁਸੀਂ ਪਲੀਜ਼, ਆਪਣੇ ਗਰੁੱਪਸ ਦੇ ਵਿੱਚ ਸ਼ੇਅਰ ਕਰ ਦੋਗੇ ਇਸ ਸੈਸ਼ਨ ਨੂੰ। ਸੱਤਵੇਂ ਲਈ ਸੀ। ਓਕੇ, ਚਲੋ ਦੇਖੀਏ, ਬਿਲਕੁਲ ਸਹੀ ਉੱਤਰ। ਜਿਨ੍ਹਾਂ ਨੇ ਪਹਿਲੇ ਨਾਵਲ ਦਾ ਨਾਮ ਆਂਦਰਾ ਦੱਸਿਆ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਅੱਗੇ ਜੀ ਅੱਠਵਾਂ ਕੁਐਸਚਨ ਦੇਖੋ, ਦੁੱਗਲ ਦੇ ਕਹਾਣੀ ਸੰਗ੍ਰਹਿ ਕਰਾਮਾਤ, ਮਤਲਬ ਕਰਾਮਾਤ ਕਹਾਣੀ ਸੰਗ੍ਰਹਿ ਦਾ ਨਾਮ ਹੈ, ਤੁਸੀਂ ਦੱਸਣਾ ਹੈ ਇਹਦਾ ਸਾਲ, ਠੀਕ ਹੈ? 1943, 1957, 1961, 1970। ਯੈਸ, ਕਰਾਮਾਤ ਕਹਾਣੀ ਸੰਗ੍ਰਹਿ ਦਾ ਸਾਲ ਦੱਸੋ। ਕੁਐਸਚਨ ਨੰਬਰ 8 ਦੇ ਲਈ ਕੀ ਉੱਤਰ ਆਏਗਾ ਜੀ? ਕੁਐਸਚਨ ਦਾ ਨੰਬਰ ਪਲੀਜ਼ ਜ਼ਰੂਰ ਪਾਣਾ ਹੈ, ਅਦਰਵਾਈਜ਼ ਕਨਫਿਊਜ਼ਨ ਰਹਿੰਦੀ ਹੈ ਕਿ ਤੁਸੀਂ ਆਨਸਰ ਕਿਹੜਾ ਕਰ ਰਹੇ ਹੋ। ਬੀ ਬਿਲਕੁਲ ਠੀਕ ਆ, ਇਹ ਹੋ ਜਾਏਗਾ 1957, ਠੀਕ ਹੈ ਜੀ, ਯਾਨੀ ਕਿ ਆਜ਼ਾਦੀ ਤੋਂ 10 ਸਾਲ ਬਾਅਦ ਕਰਤਾਰ ਦੀ ਕਰਾਮਾਤ ਹੋਈ ਹੈ। ਓਕੇ, ਅੱਗੇ ਨੌਵਾਂ ਪ੍ਰਸ਼ਨ, ਦੁੱਗਲ ਦੀ ਰਚਨਾ ਕੰਡੇ ਕੰਡੇ, ਇਹਦੀ ਵਿਧਾ ਦੱਸੋ ਕੀ ਹੈ? ਕਵਿਤਾ, ਨਾਵਲ, ਨਾਟਕ, ਕਹਾਣੀ। ਕੰਡੇ ਕੰਡੇ ਦੀ ਵਿਧਾ ਕੀ ਹੈ ਜੀ? ਸ਼ਾਬਾਸ਼, very good very good, awesome. ਅੱਗੇ ਕਰਨ ਵਾਲੇ ਹਾਂ, don't worry. Yes, ਕੰਡੇ ਕੰਡੇ ਦੀ ਵਿਧਾ ਕਿਹੜੀ ਹੈ ਜੀ? ਓਕੇ, ਨੌਵੇਂ ਦੇ ਲਈ ਏ ਔਰ ਡੀ ਦੋ ਉੱਤਰ ਆ ਰਹੇ ਨੇ। ਜਿਨ੍ਹਾਂ ਨੇ ਏ ਆਨਸਰ ਕੀਤਾ ਕਵਿਤਾ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਕੱਕੇ ਤੇ ਕਵਿਤਾ ਹੈ, ਕੱਕੇ ਤੇ ਕੰਡੇ ਕੰਡੇ ਹੈ, ਤਾਂ ਮਿਕਸ ਕਰਕੇ ਯਾਦ ਰੱਖ ਲੈਣਾ। ਅੱਗੇ 10ਵਾਂ ਪ੍ਰਸ਼ਨ ਦੇਖੋ, ਇਹਨਾਂ ਵਿੱਚੋਂ ਦੁੱਗਲ ਦੀ ਲਿਖੀ ਇਕਾਂਗੀ ਕਿਹੜੀ ਹੈ? ਸੁਨਾਰ ਬੰਗਲਾ, ਮਿੱਟੀ ਮੁਸਲਮਾਨ ਕੀ, ਸੁੱਤੇ ਪਏ ਨਗਮੇ, ਕਿਸ ਪੈ ਖੋਲੋ ਗੰਠੜੀ। ਵੈਸੇ ਸਾਰੀਆਂ ਰਚਨਾਵਾਂ ਦੁੱਗਲ ਦੀਆਂ ਤੁਹਾਨੂੰ ਪਤਾ ਹੀ ਹੋਊਗਾ, ਇਹਨਾਂ ਦੇ ਵਿੱਚੋਂ ਦੀ ਇਕਾਂਗੀ ਕਿਹੜੀ ਹੈ ਉਸ ਦੇ ਬਾਰੇ ਦੇ ਵਿੱਚ ਤੁਸੀਂ ਦੱਸਣਾ ਹੈ, ਠੀਕ ਹੈ ਜੀ।
ਹਾਂਜੀ, ਨਹੀਂ, ਮੈਨੂੰ ਵਾਈ ਬਿਲਕੁਲ ਵੀ ਨਹੀਂ। ਚਲੋ, 10ਵੇਂ ਦੇ ਲਈ ਕੀ ਆਨਸਰ ਆਏਗਾ? ਓਕੇ, ਸੀ ਆਨਸਰ ਆ ਰਿਹਾ ਹੈ। ਦੇਖੀਏ, ਬਿਲਕੁਲ ਠੀਕ ਉੱਤਰ ਹੈ। ਸੁੱਤੇ ਪਏ ਨਗਮੇ, ਇਹ ਇਹਨਾਂ ਦੀ ਲਿਖੀ ਹੋਈ ਇਕਾਂਗੀ ਹੈ। Very very good. ਚਲੋ ਅੱਗੇ ਦੇਖੋ, 11ਵਾਂ ਪ੍ਰਸ਼ਨ, ਭਾਰਤ ਸਰਕਾਰ ਵੱਲੋਂ ਕਰਤਾਰ ਸਿੰਘ ਦੁੱਗਲ ਨੂੰ ਇਹਨਾਂ ਦੇ ਵਿੱਚੋਂ ਕਿਹੜਾ ਸਨਮਾਨ ਹੈ ਜਿਸ ਦੇ ਨਾਲ ਪੁਰਸਕਾਰਿਤ ਕੀਤਾ ਗਿਆ? ਠੀਕ, ਪਦਮ ਸ਼੍ਰੀ, ਪਦਮ ਭੂਸ਼ਣ, ਪਦਮ ਵਿਭੂਸ਼ਣ ਜਾਂ ਫਿਰ ਭਾਰਤ ਰਤਨ। ਯੈਸ, 11th question ਦਾ ਆਨਸਰ ਕੀ ਹੋਏਗਾ? ਕਿਹੜਾ ਅਵਾਰਡ ਭਾਰਤ ਸਰਕਾਰ ਵੱਲੋਂ ਕਰਤਾਰ ਸਿੰਘ ਦੁੱਗਲ ਨੂੰ ਦਿੱਤਾ ਗਿਆ? ਯੈਸ, ਵੈਸੇ ਚਾਰੋਂ ਹੀ ਅਵਾਰਡ ਸਾਨੂੰ ਸਾਡੀ ਗਵਰਨਮੈਂਟ ਆਫ ਇੰਡੀਆ ਵੱਲੋਂ ਦਿੱਤੇ ਜਾਂਦੇ ਨੇ, ਰਾਈਟ? 11ਵੇਂ ਦੇ ਲਈ ਤੁਹਾਡਾ ਉੱਤਰ ਆਇਆ ਜੀ ਬੀ, ਯਾਨੀ ਕਿ ਪਦਮ ਭੂਸ਼ਣ। ਚਲੋ ਦੇਖੀਏ, ਬਿਲਕੁਲ ਸਹੀ, ਇਸ ਦਾ ਉੱਤਰ ਆ ਜਾਏਗਾ ਬੀ। ਓਕੇ, ਵੈਰੀ ਗੁੱਡ। ਨਹੀਂ, ਪਦਮ ਸ਼੍ਰੀ ਨਹੀਂ ਹੈ, ਪਦਮ ਭੂਸ਼ਣ ਆਊਗਾ। ਓਕੇ, ਅੱਗੇ ਜੀ 12ਵਾਂ, ਦੁੱਗਲ ਨੂੰ ਕਿਹੜੀ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਕੰਡੇ ਕੰਡੇ, ਪੁਰਾਣੀਆਂ ਬੋਤਲਾਂ, ਬੰਦ ਦਰਵਾਜ਼ੇ, ਇੱਕ ਛਿੱਟ ਚਾਨਣ ਦੀ। ਯੈਸ, ਕਿਹੜੀ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਤੇ ਬੱਚਾ ਪਲੀਜ਼, ਸਾਹਿਤ ਅਕਾਦਮੀ ਅਵਾਰਡ ਵਾਲੀ ਇੱਕ ਵੀਡੀਓ 1.5 ਘੰਟੇ ਦੀ ਇਸੇ ਹੀ ਚੈਨਲ ਤੇ ਪਈ ਹੋਈ ਹੈ। ਤੁਸੀਂ ਦੁਨੀਆ ਦਾ ਕੋਈ ਵੀ ਪੇਪਰ ਦੇ ਰਹੇ ਹੋ, ਆਈ ਮੀਨ ਮੇਰੇ ਕਹਿਣ ਦਾ ਮਤਲਬ ਮੈਂ ਇੰਡੀਆ ਦੀ ਗੱਲ ਕਰਨੀ ਆ, ਰਾਈਟ? ਤਾਂ ਇੰਡੀਆ ਦਾ ਤੁਸੀਂ ਕੋਈ ਵੀ ਐਗਜ਼ਾਮ ਦੇ ਰਹੇ ਹੋ ਨਾ, ਪਲੀਜ਼ ਉਹ ਸਾਹਿਤ ਅਕਾਦਮੀ ਅਵਾਰਡ ਵਾਲਾ ਲੈਕਚਰ ਜ਼ਰੂਰ ਦੇਖ ਲੈਣਾ, ਉਹਦੇ ਵਿੱਚੋਂ ਕੁਐਸਚਨਸ ਅਕਸਰ ਬਣਦੇ ਨੇ। ਓਕੇ, ਚਲੋ 12ਵੇਂ ਦੇ ਲਈ ਤੁਸੀਂ ਡੀ ਆਨਸਰ ਲਗਾ ਰਹੇ ਹੋ, ਇੱਕ ਛਿੱਟ ਚਾਨਣ ਦੀ, ਜੋ ਕਿ ਬਿਲਕੁਲ ਸਹੀ ਉੱਤਰ ਹੈ। Very good. ਅੱਗੇ 13ਵਾਂ ਪ੍ਰਸ਼ਨ ਦੇਖੋ ਜੀ, ਕਰਤਾਰ ਸਿੰਘ ਦੁੱਗਲ ਦੀਆਂ ਰਚਨਾਵਾਂ ਤੇ ਕਿਹੜੀ ਉਪਭਾਸ਼ਾ ਦਾ ਪ੍ਰਭਾਵ ਜ਼ਿਆਦਾ ਦਿਖਾਈ ਦਿੰਦਾ ਹੈ? ਮਾਝੀ, ਪੋਠੋਹਾਰੀ, ਡੋਗਰੀ, ਮੁਲਤਾਨੀ। ਹਾਂਜੀ, ਕਿਹੜੀ ਉਪਭਾਸ਼ਾ ਦਾ ਪ੍ਰਭਾਵ ਕਰਤਾਰ ਸਿੰਘ ਦੁੱਗਲ ਦੀਆਂ ਰਚਨਾਵਾਂ ਤੇ ਦਿਖਾਈ ਦਿੰਦਾ ਹੈ? 13ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ ਜੀ A, B, C or D। Yes, 13ਵੇਂ ਲਈ B। Very very good, awesome. Rajwinder ji, Preet ji, Ranjot ji, ਬਿਲਕੁਲ ਸਹੀ ਕਿਹਾ। ਇਸ ਦਾ ਉੱਤਰ ਹੋਏਗਾ B, ਯਾਨੀ ਕਿ ਪੋਠੋਹਾਰੀ ਉਪਭਾਸ਼ਾ। Very good. ਚਲੋ 14ਵਾਂ ਪ੍ਰਸ਼ਨ ਦੇਖੋ, ਵੰਡ ਤੋਂ ਬਾਅਦ ਦੁੱਗਲ ਕਿਸ ਸਿਧਾਂਤ ਦੇ ਮੁਰੀਦ ਹੋ ਗਏ? ਕਲਾ ਜੀਵਨ ਲਈ, ਕਲਾ ਸਮਾਜ ਲਈ, ਕਲਾ ਸੰਸਕ੍ਰਿਤੀ ਲਈ ਜਾਂ ਫਿਰ ਕਲਾ ਕਲਾ ਲਈ? ਹਾਂਜੀ, 1947 ਦੀ ਜਦੋਂ ਦਹਿਸ਼ਤਗਰਦੀ ਸਾਰੀ ਦੇਖੀ ਆ ਉਹਨਾਂ ਨੇ, ਉਸ ਤੋਂ ਬਾਅਦ ਉਹਨਾਂ ਦੇ ਵਿਚਾਰ ਬਦਲੇ ਸੀ ਕਲਾ ਬਾਰੇ। ਤਾਂ ਤੁਸੀਂ ਦੱਸਣਾ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਕੀ ਸੋਚਣਾ ਸਟਾਰਟ ਕੀਤਾ ਸੀਗਾ?
ਬਹੁਤ ਧਿਆਨ ਨਾਲ ਉੱਤਰ ਦੇਣਾ, ਮੈਂ 1947 ਤੋਂ ਬਾਅਦ ਦੀ ਗੱਲ ਕਰ ਰਹੀ ਹਾਂ, ਪਹਿਲਾਂ ਦੀ ਨਹੀਂ, ਠੀਕ ਹੈ? ਚਲੋ, 14ਵੇਂ ਦੇ ਲਈ ਕੀ ਆਨਸਰ ਆ ਰਿਹਾ? ਓਕੇ, ਡੀ ਆਨਸਰ ਲਗਾ ਰਹੇ ਹੋ ਜੀ, ਔਰ ਬੀ ਵੀ ਔਰ ਏ ਵੀ। ਚਲੋ ਦੇਖੀਏ, ਜਿਨ੍ਹਾਂ ਨੇ ਇਹ ਉੱਤਰ ਕੀਤਾ ਨਾ, ਐਕਚੁਅਲੀ ਪਹਿਲਾਂ ਇਹ ਕਲਾ ਕਲਾ ਲਈ ਕਹਿੰਦੇ ਸੀ, ਬਾਅਦ ਚ ਇਹਨਾਂ ਨੇ ਕਲਾ ਜੀਵਨ ਲਈ ਦੇ ਸਿਧਾਂਤ ਨੂੰ ਅਪਣਾਇਆ ਸੀਗਾ 1947 ਤੋਂ ਬਾਅਦ, ਆਫਟਰ ਦਾ ਪਾਰਟੀਸ਼ਨ, ਠੀਕ ਹੈ? ਅੱਗੇ, ਦੁੱਗਲ ਨੇ ਇੰਦੂ ਕਹਾਣੀ ਦੇ ਵਿੱਚ ਕੀ ਪੇਸ਼ ਕੀਤਾ ਹੈ? ਇੰਦੂ ਐਕਚੁਅਲੀ ਕਹਾਣੀ ਦਾ ਨਾਮ ਹੈ, ਠੀਕ ਹੈ? ਸਮਾਜ ਦੀ ਮਾਨਸਿਕਤਾ, ਨੌਕਰੀ ਕਰਨ ਵਾਲੇ ਵਰਗ ਦੀ ਮਾਨਸਿਕਤਾ, ਇਸਤਰੀ ਦੀ ਦਬੀ ਹੋਈ ਮਾਨਸਿਕਤਾ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। 15ਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ। ਯੈਸ, ਹਾਂਜੀ, ਐਗਜ਼ੈਕਟਲੀ, ਐਗਜ਼ੈਕਟਲੀ ਜੀ। 15ਵੇਂ ਦੇ ਲਈ ਕੀ ਉੱਤਰ ਆਏਗਾ? ਇੰਦੂ ਕਹਾਣੀ ਦੇ ਵਿੱਚ ਕਿਹੜਾ ਵਿਸ਼ਾ ਸ਼ਾਮਿਲ ਕੀਤਾ? ਸੀ ਬਿਲਕੁਲ ਠੀਕ ਹੈ। ਇਹ ਇੰਦੂ ਐਕਚੁਅਲੀ ਇਸ ਕਹਾਣੀ ਦੀ ਪਾਤਰ ਹੀ ਹੈ, ਤਾਂ ਇਸਤਰੀ ਦੀ ਦੱਬੀ ਹੋਈ ਮਾਨਸਿਕਤਾ ਨੂੰ ਇਸ ਦੇ ਵਿੱਚ ਪੇਸ਼ ਕੀਤਾ ਗਿਆ। ਆਲਰਾਈਟ, ਚਲੋ ਅੱਗੇ ਦੇਖੋ 16ਵਾਂ ਕੁਐਸਚਨ। ਦੁੱਗਲ ਦੀ ਕਿਸ ਕਹਾਣੀ ਵਿੱਚ ਵਲੀ ਕੰਧਾਰੀ ਵਾਲੀ ਕਹਾਣੀ ਸੁਣਾਈ ਜਾਂਦੀ ਹੈ? ਕਰਾਮਾਤ, ਸਵੇਰ ਸਾਰ, ਕੁੜੀ ਕਹਾਣੀ ਕਰਦੀ ਗਈ ਜਾਂ ਪਿੱਪਲ ਪੱਤੀਆਂ? ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਕਈ ਵਾਰੀ ਤੁਹਾਨੂੰ ਐਦਾਂ ਵੀ ਆ ਜਾਂਦਾ ਹੁੰਦਾ ਕਿ ਤੁਹਾਨੂੰ ਕਹਾਣੀ ਦੇ ਦੇਣਗੇ ਤੇ ਪੁੱਛ ਲੈਣਗੇ ਕਿ ਇਹਨਾਂ ਦੇ ਵਿੱਚ ਕਿਸ ਦੀ ਕਹਾਣੀ ਸੁਣਾਈ ਗਈ, ਠੀਕ ਹੈ? ਜਿਵੇਂ ਸੱਜਣ ਠੱਗ ਦੀ, ਵਲੀ ਕੰਧਾਰੀ ਦੀ, ਭਾਈ ਲਾਲੋ ਦੀ, ਇਸ ਤਰ੍ਹਾਂ ਕਰਕੇ ਤਾਂ ਉੱਥੇ ਕੰਧਾਰੀ ਆਨਸਰ ਆ ਜਾਊਗਾ, ਰਾਈਟ? ਤਾਂ 16ਵੇਂ ਦੇ ਲਈ ਕੀ ਆਨਸਰ ਲਗਾ ਰਹੇ ਹੋ ਜੀ? ਕਰਾਮਾਤ। ਚਲੋ ਦੇਖੀਏ, ਬਿਲਕੁਲ ਸਹੀ, ਇਸ ਦਾ ਉੱਤਰ ਹੋ ਜਾਊਗਾ ਏ, ਯਾਨੀ ਕਿ ਕਰਾਮਾਤ। Very very good. ਅੱਗੇ ਦੇਖੋ 17ਵਾਂ ਕੁਐਸਚਨ। ਕਰਾਮਾਤ, ਸੌਰੀ, ਕਰਤਾਰ ਸਿੰਘ ਦੁੱਗਲ ਕਿਸ ਕਹਾਣੀ ਵਿੱਚ ਸਰਮਾਏਦਾਰੀ ਕੀਮਤਾਂ ਤੇ ਤਕੜਾ ਵਿਅੰਗ ਕੱਸਦੇ ਹਨ? ਅਮਨ ਸ਼ਾਂਤੀ, ਪਿਓ ਪੁੱਤਰ, ਫੁੱਲ ਤੋੜਨਾ ਮਨਾ ਹੈ ਜਾਂ ਡੰਗਰ? ਹਾਂਜੀ, ਸਰਮਾਏਦਾਰੀ ਕੀਮਤਾਂ ਤੇ ਵਿਅੰਗ ਕਿਹੜੀ ਕਹਾਣੀ ਦੇ ਵਿੱਚ ਕੱਸਿਆ ਗਿਆ ਦੁੱਗਲ ਵੱਲੋਂ? ਉੱਤਰ ਕੀ ਆਏਗਾ? ਸਾਰੇ ਬੱਚੇ ਸੰਡੇ ਨੂੰ DSSSB ਦੇ ਲਈ ਹੋਣ ਵਾਲੀ ਮੈਰਾਥਨ ਕਲਾਸ ਨੂੰ ਸਵੇਰੇ 11 ਵਜੇ ਜ਼ਰੂਰ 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 ਜੁਆਇਨ ਕਰਨਗੇ, ਭੁੱਲਣਗੇ ਨਹੀਂ, ਆਉਣ ਵਾਲਾ ਸੰਡੇ, ਠੀਕ ਹੈ ਜੀ? ਅੱਜ ਬੁੱਧਵਾਰ ਹੈ, ਤਾਂ ਐਤਵਾਰ ਨੂੰ ਕਲਾਸ ਮੈਰਾਥਨ 11 ਵਜੇ ਜ਼ਰੂਰ ਲਗਾਣੀ ਹੈ। ਜਿੰਨਾ ਹੋ ਸਕੇਗਾ ਆਪਾਂ ਰਿਵੀਜ਼ਨ ਕਰ ਲਾਂਗੇ, ਖਾਸ ਕਰਕੇ ਸਟਾਰਟਿੰਗ ਕਰਾਂਗੇ ਅਸੀਂ ਵਿਆਕਰਨ ਤੋਂ, ਯਾਨੀ ਕਿ ਗ੍ਰਾਮਰ ਤੋਂ ਅਸੀਂ ਸਟਾਰਟਿੰਗ ਕਰਾਂਗੇ, ਪੰਜਾਬੀ ਵਿਆਕਰਨ ਤੋਂ। ਤਾਂ ਉਹ ਤਾਂ ਤੁਹਾਨੂੰ ਪਤਾ MASTER CADRE ਵਾਲਿਆਂ ਲਈ ਵੀ ਇੰਪੋਰਟੈਂਟ ਰਹੂਗੀ, ਠੀਕ ਹੈ? ਚਲੋ, 17ਵੇਂ ਦੇ ਲਈ A, B, C ਸਾਰੇ ਉੱਤਰ ਆ ਗਏ। ਚਲੋ ਦੇਖੀਏ ਜੀ, ਜੇ ਉੱਤਰ ਤੁਹਾਡਾ D ਆਇਆ ਡੰਗਰ, ਤਾਂ ਉਹਨਾਂ ਦਾ ਉੱਤਰ ਬਿਲਕੁਲ ਠੀਕ ਹੈ। ਓਕੇ, ਤਾਂ ਸਰਮਾਏਦਾਰਾਂ ਨੂੰ ਕੀ ਕਹਿੰਦੇ ਸੀ ਜੀ? ਵੀ ਇਹ ਤਾਂ ਨਿਰੇ ਡੰਗਰ ਨੇ, ਠੀਕ ਹੈ? Okay, please no offence.
ਅੱਗੇ ਦੇਖ ਲਓ 18ਵਾਂ, ਇੱਕ ਕਹਾਣੀ ਹੈ ਨੀਲੀ ਨਾਮ ਦੀ। ਤੁਸੀਂ ਦੱਸਣਾ ਇਹਦੇ ਵਿੱਚ ਨੀਲੀ ਕਿਸ ਪਸ਼ੂ ਦਾ ਨਾਮ ਹੈ ਜਾਂ ਪੰਛੀ ਦਾ ਨਾਮ ਹੈ? ਕਬੂਤਰੀ, ਗਾਂ, ਮੱਝ, ਖਰਗੋਸ਼। ਹਾਂਜੀ, 18ਵੇਂ ਪ੍ਰਸ਼ਨ ਦਾ ਉੱਤਰ ਕੀ ਹੋਏਗਾ ਜੀ ਬੱਚੇ? ਕਿਹੜਾ? ਅਮਰਜੋਤੀ ਜੀ, ਡਿਪੈਂਡ ਕਰਦਾ ਐਕਚੁਅਲੀ ਗ੍ਰਾਮਰ ਦੇ ਮੇਰੇ ਮਾਈਂਡ ਦੇ ਵਿੱਚ ਬਹੁਤ ਸਾਰੇ ਕੁਐਸਚਨਸ ਹੈਗੇ ਨੇ। ਡਿਪੈਂਡ ਕਰੇਗਾ ਪੀਪੀਟੀ ਕਿੱਡੀ ਬਣਦੀ ਹੈ। ਜਿੱਡੀ ਕਿ ਪੀਪੀਟੀ ਬਣ ਗਈ, ਬਸ ਓਡੀ ਕੁ ਕਲਾਸ ਹੋ ਜਾਏਗੀ। 10 ਘੰਟੇ ਦਾ ਆਪਾਂ ਰਿਕਾਰਡ ਪਹਿਲਾਂ ਬਣਾਇਆ ਹੋਇਆ, ਤਾਂ ਦੇਖੋ ਇਸ ਵਾਰੀ ਕਿੰਨੇ ਦਾ ਜਾਂਦਾ ਹੈ। 18ਵੇਂ ਦੇ ਲਈ ਤੁਹਾਡਾ ਉੱਤਰ ਬੀ ਆ ਰਿਹਾ ਜੀ, ਗਾਂ ਦਾ ਨਾਮ ਹੁੰਦਾ ਹੈ, ਬਿਲਕੁਲ ਸਹੀ। B is absolutely right. Okay, ਤਾਂ ਇੱਥੇ ਹੋ ਜਾਂਦਾ ਜੀ ਅੱਜ ਦਾ ਲੈਕਚਰ ਓਵਰ। ਹੁਣ ਮੈਨੂੰ ਫਟਾਫਟ ਦੱਸੋ, 18 ਦੇ ਵਿੱਚੋਂ ਕਿੰਨੇ ਕਿੰਨੇ ਮਾਰਕਸ ਆਏ ਤੁਹਾਡੇ? ਯੈਸ, 18 ਵਿੱਚੋਂ ਕਿੰਨੇ ਕਿੰਨੇ ਨੰਬਰ ਆ ਗਏ ਤੁਹਾਡੇ? ਅੱਛਾ, that is good Amandeep ਜੀ। ਜੇ ਕਿਸੇ ਦਾ ਸਹੀ ਹੁੰਦਾ ਤਾਂ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ। ਯੈਸ, ਚਲੋ ਮਾਰਕਸ ਸ਼ੇਅਰ ਕਰੋ ਆਪਣੇ ਆਪਣੇ। ਪ੍ਰੀਤ ਜੀ 16, ਓਕੇ, thank you. Chamkaur ji, thank you so very much. ਅੱਛਾ ਜੀ, ਚਲੋ ਬਾਕੀ ਵੀ ਦੱਸੋ ਮਾਰਕਸ ਕਿੰਨੇ ਕਿੰਨੇ ਆਏ। ਅੱਛਾ, ਮਨਵੀਰ ਜੀ ਦੇ ਵੀ 16, ਨਾਰੂਟੋ ਜੀ 14। ਹਾਂਜੀ, ਮਨਜੀਤ ਕੁਮਾਰ ਜੀ, ਰੀਅਲੀ ਦੋ? ਤੁਸੀਂ ਮੈਨੂੰ ਪੱਕਾ ਪਤਾ ਹੈ ਐਵੇਂ ਬੋਲ ਰਹੇ ਹੋ। 14 ਜਾਂ 15। ਅਮਰਜੋਤੀ ਜੀ, ਤੁੱਕੇ ਵੀ ਮਾਰੋਗੇ ਨਾ ਤਾਂ ਵੀ ਦੋ ਨਹੀਂ ਆਉਂਦੇ। ਦੋ ਗਲਤ ਹੈ ਇਹ ਦੱਸੋ ਫਿਰ ਜਾਂ ਤਾਂ। ਓਕੇ, ਰਣਜੋਤ ਜੀ 16, ਅਮਨ ਜੀ 12। Good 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 good. ਦੇਖੋ, ਜਿਹੜੇ ਤਾਂ DSSSB ਵਾਲੇ ਬੱਚੇ ਸੀਗੇ, ਉਹਨਾਂ ਦੇ ਤਾਂ 16 ਕੁ ਨੰਬਰ ਆਣੇ ਹੀ ਚਾਹੀਦੇ ਨੇ ਅੱਜ ਦੇ ਟੈਸਟ ਦੇ ਵਿੱਚੋਂ ਦੀ। ਜੇ ਨਹੀਂ ਆਏ ਤਾਂ ਤੁਹਾਨੂੰ ਰੀਥਿੰਕ ਕਰਨ ਦੀ ਜ਼ਰੂਰਤ ਹੈ ਕਿ ਤੁਹਾਡੀ ਰਿਵੀਜ਼ਨ ਹਾਲੇ ਬਹੁਤ ਕੁਝ ਮੰਗਦੀ ਹੈ। ਠੀਕ ਹੈ, ਹਾਲੇ ਟਾਈਮ ਹੈਗਾ, don't worry, ਹਾਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਗਿਆ। ਕੋਸ਼ਿਸ਼ ਕਰੋ ਹੋਰ ਵੀ ਜ਼ਿਆਦਾ ਉਹਨੂੰ ਵਧੀਆ ਤਰੀਕੇ ਦੇ ਨਾਲ ਤਿਆਰੀ ਕਰੋ ਆਪਣੀ, ਠੀਕ ਹੈ? ਰਿਵੀਜ਼ਨ ਜ਼ਿਆਦਾ ਕਰੋ, ਉਹ ਘੱਟ ਚੱਲ ਰਹੀ ਹੈ ਮੇਰੇ ਹਿਸਾਬ ਨਾਲ। ਠੀਕ ਹੈ ਜੀ, ਓਕੇ। ਜਿਹੜੇ ਵੀ ਸਟੂਡੈਂਟਸ ਨੇ ਲੇਟ ਜੁਆਇਨ ਕੀਤੀ ਹੈ ਨਾ ਕਲਾਸ, ਉਹ ਕੀ ਕਰਨਾ, ਬਾਅਦ ਦੇ ਵਿੱਚ ਰਿਕਾਰਡਿੰਗ ਦੇਖ ਲੈਣਾ, ਠੀਕ ਹੈ? ਚਲੋ ਓਕੇ ਜੀ, ਮਿਲਦੇ ਹਾਂ ਕੱਲ 9:15 ਵਜੇ ਸੇਮ ਟਾਈਮ ਤੇ। Thank you so very much. Good night everyone, take care, bye bye.